ਸ੍ਰੀ ਗੁਰੂ ਰਵਿਦਾਸ ਜੀ ਮਾਰਕੀਟ ਮੋਗਾ ਦੇ ਵਿੱਚ ਅੱਜ ਤੁਹਾਨੂੰ ਲੈ ਚੱਲਦੇ ਹਾਂ, ਜਿੱਥੇ ਕਿ ਮਿਹਨਤਕਸ਼ ਲੋਕ ਨੇ ਤੇ ਆਪਣੀਆਂ ਜਿਹੜੀਆਂ ਨਿੱਕੀਆਂ ਨਿੱਕੀਆਂ ਦੁਕਾਨਾਂ ਨੂੰ ਜੁੱਤੀਆਂ ਦੇ ਨਾਲ ਸ਼ਿੰਗਾਰ ਕੇ ਵਧੀਆ ਇੱਕ ਦ੍ਰਿਸ਼ ਬਣਾਇਆ ਵਾ। ਪਰ ਇੱਕ ਵਿਲੱਖਣ ਗੱਲ ਇਹ ਆ ਕਿ ਜਿੰਨੀਆਂ ਵੀ ਇਹ ਦੁਕਾਨਾਂ ਨੇ ਤੇ ਕੋਈ ਵੀ ਇੱਕ ਦੂਜੇ ਦੇ ਨਾਲ ਸਾੜਾ ਨਹੀਂ ਕਰਦਾ, ਕਿਉਂਕਿ ਆਮ ਦੇਖਿਆ ਹੈ ਇੱਕ ਦੁਕਾਨਦਾਰ ਤੇ ਦੂਜੇ ਦੁਕਾਨ ਦੇ ਨਾਲ ਸਾੜਾ ਕਰਦਾ ਹੈ। ਦੇਖੋ ਤੁਸੀਂ, ਕਿੰਨੀਆਂ ਦੁਕਾਨਾਂ ਇਕੱਠੀਆਂ ਇੱਕ ਜਗ੍ਹਾ ਤੇ ਜੁੱਤੀਆਂ ਦੀਆਂ ਜਿਹੜੀਆਂ ਹੈਗੀਆਂ ਅਲੱਗ-ਅਲੱਗ ਸਟਾਲਾਂ ਲਗਾ ਕੇ ਦੁਕਾਨਾਂ ਬਣਾਈਆਂ ਗਈਆਂ ਹਨ ਤੇ ਸਾਰੇ ਆਪਣੇ ਆਪਣੇ ਜਿਹੜੇ ਗਾਹਕ ਦੀ ਆ ਉਡੀਕ ਕਰਦੇ ਆ, ਆਉਂਦੇ ਵੀ ਆ। ਤੇ ਮੋਗੇ ਜ਼ਿਲ੍ਹੇ ਦੀਆਂ ਜਿਹੜੀਆਂ ਜੁੱਤੀਆਂ, ਮੈਂ ਕਹਿੰਦਾ ਦੇਸਾਂ ਵਿਦੇਸਾਂ ਦੇ ਵਿੱਚ ਬਹੁਤ ਦੂਰ ਤੱਕ ਜਿਹੜੀਆਂ ਜਾ ਚੁੱਕੀਆਂ। ਇੱਥੇ NRI ਵੀਰ ਬਹੁਤ ਆਪਣੀਆਂ ਜਿਹੜੀਆਂ ਜੁੱਤੀਆਂ ਲੈ ਕੇ ਜਾਂਦੇ ਆ ਤੇ ਇਹ ਮੋਗੇ ਦੀ ਸ਼ਾਨ ਆ ਜਿਹੜੀ ਮਾਰਕੀਟ ਆ, jutti ਮਾਰਕੀਟ ਵੱਜਦੀ ਆ ਮੋਗੇ ਦੀ। ਤੇ ਕਿਉਂਕਿ ਅਸੀਂ ਮੋਗੇ ਜ਼ਿਲ੍ਹੇ ਨਾਲ ਸੰਬੰਧਿਤ ਹੋਣ ਕਰਕੇ ਸਾਡਾ ਵੀ ਫਰਜ਼ ਬਣਦਾ ਵੀ ਅਸੀਂ ਜਿਹੜੀ ਹੈ ਆਪਣੀ ਦੁਕਾਨਾਂ ਦੀ ਆ ਜਾਂ ਆਪਣੇ ਜ਼ਿਲ੍ਹੇ ਦੀ ਪ੍ਰਮੋਸ਼ਨ, ਆਪਣੇ ਭਾਈਚਾਰੇ ਦੀ ਤੇ ਸਾਰਿਆਂ ਦੀ ਪ੍ਰਮੋਸ਼ਨ ਕਰਦੇ ਹਾਂ। ਤੁਸੀਂ ਜਿੰਨੀਆਂ ਵੀ ਸਾਡੀਆਂ ਵੀਡੀਓ ਦੇਖੋਗੇ, ਸਾਡੀਆਂ ਇਹੋ ਜਿਹੀਆਂ ਵੀਡੀਓ ਹੋਣਗੀਆਂ ਜਿਹੜੇ ਕਿ ਜਿਨ੍ਹਾਂ ਨੂੰ ਅਸੀਂ ਥੱਲਿਓਂ ਤੋਂ ਲੈ ਕੇ ਉੱਪਰ ਤੱਕ ਚੱਕਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਜਿਹੜਾ jutti ਆ ਇਹ ਪੰਜਾਬੀ ਕਲਚਰ ਦੇ ਨਾਲ ਸੰਬੰਧਿਤ ਆ, ਕਿਉਂਕਿ ਪਹਿਲਾਂ ਇਹਨਾਂ ਦਾ ਜਿਹੜਾ ਸਮਾਂ ਬਹੁਤ ਜ਼ਿਆਦਾ ਸੀ ਵਧੀਆ, ਹਰੇਕ ਕੋਈ jutti ਨੂੰ ਪਸੰਦ ਕਰਦਾ ਸੀ, ਪਾਉਂਦਾ ਸੀ, ਹਰੇਕ ਵਿਆਹ ਸ਼ਾਦੀ ਦੇ ਵਿੱਚ ਪਾਉਂਦਾ ਸੀ। ਪਰ ਇਹ ਜਿਹੜੇ ਇਹਨਾਂ ਦਾ ਕੰਮ ਆ ਜਿਹੜਾ ਥੋੜ੍ਹਾ ਜਿਹਾ ਘਟਿਆ ਜ਼ਰੂਰ ਆ, ਪਰ ਆਪਾਂ ਇਹਨਾਂ ਨੂੰ ਫਿਰ ਪ੍ਰਮੋਟ ਕਰਨਾ ਵੀ ਜਿਹੜਾ jutti ਦਾ ਕਲਚਰ ਆ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਪ੍ਰਮੋਟ ਹੋਵੇ। ਤੇ ਸਾਡੀ ਨਿੱਕੀ ਜਿਹੀ ਕੋਸ਼ਿਸ਼ ਨੂੰ ਤੁਸੀਂ ਸਵੀਕਾਰ ਕਰਿਓ। ਜੇ ਤੁਹਾਡੇ ਕੋਲੇ ਮੋਗੇ jutti ਮਾਰਕੀਟ ਜਾਣ ਦਾ ਸਮਾਂ ਮਿਲਿਆ ਤਾਂ ਇਹਨਾਂ ਤੋਂ ਜ਼ਰੂਰ ਆਪਣੀ ਜਿਹੜੀ ਪਰਿਵਾਰ ਦੀ ਜੁੱਤੀਆਂ ਜ਼ਰੂਰ ਖਰੀਦਿਓ। ਤੇ ਇਹ ਤੁਹਾਡੀ ਉਡੀਕ ਦੇ ਵਿੱਚ ਬੈਠੇ ਨੇ ਸਾਰੇ ਵੀਰ, ਤੇ ਇਹਨਾਂ ਦਾ ਸਹਿਯੋਗ ਕਰਿਓ ਤੇ ਸਾਨੂੰ ਵੀ ਖੁਸ਼ੀ ਹੋਊਗੀ। ਤੇ ਜਿਹੜਾ ਹੈਗਾ ਪੰਜਾਬੀ ਕਲਚਰ ਆ, ਉਹ ਅਸੀਂ ਪ੍ਰਮੋਟ ਕਰਨ ਦੇ ਵਿੱਚ ਥੋੜ੍ਹੀ ਜਿਹੀ ਜਿਹੜੀ ਨਿੱਕੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਤੇ ਉਹ ਸੰਪੂਰਨ ਹੋਵੇ, ਸਫਲਤਾਪੂਰਨ। ਆਪਣਾ ਜਿਹੜਾ ਪੰਜਾਬੀ ਕਲਚਰ ਆ ਉਹ ਦੂਰ ਦੂਰ ਦੇਸਾਂ ਵਿਦੇਸਾਂ ਦੇ ਵਿੱਚ ਜਾ ਸਕੇ। ਤੇ ਇਹੀ ਸਾਡਾ ਮਕਸਦ ਹੁੰਦਾ ਹੈ ਨਾ ਵੀ ਕਿਸੇ ਦੇ ਵੀ ਕੰਮ ਨੂੰ ਅਸੀਂ ਪ੍ਰਮੋਟ ਕਰਨ ਦੇ ਵਿੱਚ ਨਿੱਕੀ ਜਿਹੀ ਕੋਸ਼ਿਸ਼ ਕਰਦੇ ਹਾਂ, ਪਰ ਸਹਿਯੋਗ ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਸੰਭਵ ਹੋ ਸਕਦਾ। ਸੰਦਲੀ ਸੁਪਨੇ ਇਹ ਇਕੱਲੇ ਸਾਡੇ ਸੁਪਨੇ ਨਹੀਂ, ਇਹ ਜਿੰਨੇ ਵੀ ਪੰਜਾਬ ਦੇ ਕਿਰਤੀ ਲੋਕ ਆ ਉਹਨਾਂ ਦੇ ਸੁਪਨੇ ਆ ਤੇ ਉਹਨਾਂ ਨੂੰ ਪੂਰਾ ਕਰਨ ਲਈ ਤੁਸੀਂ ਸਾਡਾ ਸਹਿਯੋਗ ਜ਼ਰੂਰ ਦਿਓ। ਅਸੀਂ ਇਕੱਲੀ ਇਕੱਲੀ ਜਿਹੜੀ ਆ ਸ਼ੌਪ 'ਤੇ ਜਾ ਕੇ ਉਹਨਾਂ ਦੀਆਂ ਜਿਹੜੀਆਂ ਜੁੱਤੀਆਂ ਜਾਂ ਬਣਾ ਰਹੇ ਨੇ ਜਾਂ ਉਹਨਾਂ ਦੀ ਸਟਾਲ ਲਗਾਈ ਹੋਈ ਆ, ਉਹਨਾਂ ਨੂੰ ਅਸੀਂ ਦਿਖਾ ਰਹੇ ਹਾਂ। ਤੇ ਆ ਦੇਖੋ ਬਾਈ, ਇਹ ਕਹਿੰਦਾ ਵੀ ਮੇਰੀ ਵੀ ਜਿਹੜੀ ਹੈਗੀ ਆ ਸ਼ੌਪ ਦੀ ਪ੍ਰਮੋਸ਼ਨ ਕਰ, ਤੇ ਇਹ ਬਾਈ jutti ਲੈ ਕੇ ਬੈਠਾ ਸੀ। ਮੈਂ ਕਿਹਾ ਯਾਰ ਕੋਈ ਗੱਲ ਨਹੀਂ, ਜਿੰਨੀ ਸਾਥੋਂ ਕੋਸ਼ਿਸ਼ ਹੋਊਗੀ ਅਸੀਂ ਉਹਨੂੰ ਪ੍ਰਮੋਸ਼ਨ ਜ਼ਰੂਰ ਕਰਾਂਗੇ। ਜੇ ਕੋਈ ਹੋਰ ਵੀ ਸਾਡੇ ਭੈਣ ਭਾਈ ਜਾਂ ਆਪਣਾ ਜਿਹੜਾ ਕੰਮ ਦਾ ਜਾਂ ਕੋਈ ਵੀ ਪ੍ਰਮੋਸ਼ਨ ਕਰਵਾਉਣਾ ਚਾਹੁੰਦੇ ਆ, ਤਾਂ ਜਦੋਂ ਵੀ ਸਾਡੇ ਕੋਲ ਫ੍ਰੀ ਸਮਾਂ ਹੋਗਾ ਅਸੀਂ ਜਾਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਜਾਂ ਤੁਸੀਂ ਸਾਨੂੰ ਨਿੱਕੀ ਜਿਹੀ ਵੀਡੀਓ ਬਣਾ ਕੇ ਭੇਜ ਸਕਦੇ ਹੋ, ਅਸੀਂ ਜਿਹੜਾ ਚੈਨਲ 'ਤੇ ਆ ਉਹਨੂੰ ਪ੍ਰਮੋਟ ਕਰ ਸਕਦੇ ਹਾਂ। ਠੀਕ ਹੈ ਜੀ, ਤੁਸੀਂ ਇਹ ਸਾਰੀਆਂ ਵੀਡੀਓ ਨੂੰ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਿੱਕੀ ਜਿਹੀ ਜਿਹੜਾ ਹੈ ਕੋਸ਼ਿਸ਼ ਆ ਉਹਨੂੰ ਤੁਸੀਂ ਸਹਿਯੋਗ ਦੇਣਾ, ਤੇ ਅਸੀਂ ਤਾਂ ਬਸ ਵੀਡੀਓ ਤੁਹਾਡੇ ਤੱਕ ਲੈ ਕੇ ਆਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਸਾਰੇ ਵੀਰ ਆਪਣੇ ਗਾਹਕ ਦੀ ਉਡੀਕ ਦੇ ਵਿੱਚ ਬੈਠੇ ਆ, ਕਦੋਂ ਆਉਣਗੇ ਤੇ ਜੁੱਤੀਆਂ ਖਰੀਦਣਗੇ। ਤੇ ਇਹ ਬਾਹਰੋਂ ਦ੍ਰਿਸ਼ ਤੁਹਾਨੂੰ ਦਿਖਾ ਰਹੇ ਹਾਂ ਮੋਗਾ ਮਾਰਕੀਟ ਦੇ ਵਿੱਚ। ਇਹ ਬਿਲਕੁਲ ਜਿਹੜਾ ਰੇਲਵੇ ਫਾਟਕ ਦੇ ਨੇੜੇ ਆ ਤੇ ਸਾਰਿਆਂ ਦੇ ਅਲੱਗ-ਅਲੱਗ ਸ਼ਾਪ ਤੇ ਜਿਹੜੇ ਆਪਣੇ ਨੰਬਰ ਆ ਉਹ ਲਿਖੇ ਹੋਏ ਨੇ, ਤੇ ਤੁਸੀਂ ਜਾ ਕੇ ਇੱਕ ਵਾਰ ਖਰੀਦਣ ਦੀ ਕੋਸ਼ਿਸ਼।
ਪੈਣ ਵਾਸਤੇ ਵਧੀਆ, ਊਂ ਪਾਉਣ ਵਾਸਤੇ ਤਾਂ ਕਹਿ ਨਹੀਂ ਸਕਦਾ, ਪੈਣ ਵਾਸਤੇ ਇੱਕ ਨੂੰ ਹੁੰਦੀ ਆ, ਦੂਜੀ ਪੈਣੀ ਹੁੰਦੀ ਆ, ਉਵੇਂ ਨਹੀਂ।
ਮੈਂ ਕਹਿੰਦਾ ਇਹ ਤੂੰ ਕਿ ਤੇਰਾ ਕੱਦ ਕਿੰਨਾ?
ਜਿੰਨੇ ਕੁ jutti ਕਿ ਜਿੰਨਾ ਹੀ ਆ। 6 ਫੁੱਟ ਆਈ।
5.5 ਫੁੱਟ ਦੀ ਲੱਗਦੀ ਹੈ।
ਪੈ ਸਕਦਾ ਇਹ ਚ ਬੰਦਾ।
ਹਾਂ, ਟਾਇਰ ਲਾ ਲੈ।
ਹਾਂ, ਫਿਰ ਕਾਰ ਬਣ ਜੂਗੀ।